ਭਾਜੀ, ਜੇਕਰ ਤੁਸੀਂ ਲੱਭ ਰਹੇ ਹੋ ਲੁਧਿਆਣਾ ਦੇ ਵਿੱਚ ਸਸਤੀ ਕੱਪੜੇ ਦੀ ਦੁਕਾਨ ਤੇ ਚਾਹੁੰਦੇ ਹੋ ਵੀ ਠੰਡੀ ਹਵਾ ਦੇ ਵਿੱਚ ਬਹਿ ਕੇ ਤੁਹਾਨੂੰ ਮਿਲੇ ਸਸਤਾ ਕੱਪੜਾ, ਤੇ ਤੁਸੀਂ ਇਹ ਵੀ ਚਾਹੁੰਦੇ ਹੋ ਵੀ ਕੱਪੜਾ ਮਿਲੇ ਪਿਓਰ ਹੋਲਸੇਲ 'ਚ, ਜੇਕਰ ਇਹ ਸਾਰੀਆਂ ਚੀਜ਼ਾਂ ਤੁਸੀਂ ਚਾਹੁੰਦੇ ਹੋ, ਉਹ ਸਾਹਮਣੇ ਸਟੇਸ਼ਨ ਹੈ ਬਾਈ ਜੀ, ਅੰਦਰ ਆ ਰਿਹਾ ਆਪਣਾ JMD Govardhan city centre, ਜਿੱਥੇ ਤੁਹਾਨੂੰ ਮਿਲੇਗਾ ਸਸਤਾ ਤੇ ਵਧੀਆ ਕੱਪੜਾ। ਕਿਹਨਾਂ ਦੀ ਦੁਕਾਨ ਤੇ? ਉਹ ਸਾਹਮਣੇ ਜਿਹੜੀ Misha Tex Fab ਦੀ ਦੁਕਾਨ ਹੈ। ਮੈਂ ਓਪਨ ਚੈਲੰਜ ਕਰਕੇ ਕਹਿਣਾ ਵੀ ਜੇਕਰ ਤੁਸੀਂ ਸੈੱਟ ਵਾਈਜ਼ ਕੱਪੜਾ ਚਾਹੁੰਦੇ ਹੋ ਜਾਂ ਸਾਰੀ ਕੁਆਲਿਟੀਆਂ ਦੇ ਵਿੱਚ ਤੁਸੀਂ ਚਾਹੁੰਦੇ ਹੋ ਵੀ ਤੁਹਾਨੂੰ ਵਧੀਆ ਰੇਂਜ ਮਿਲੇ ਤੇ ਇਮਾਨਦਾਰੀ ਵਾਲੇ ਰੇਟ ਮਿਲਣ, ਉੱਪਰ ਰੇਟ ਲਿਖੇ ਹੋਏ ਮਿਲਣ, ਤਾਂ ਕਿ ਤੁਹਾਡੇ ਦਿਮਾਗ 'ਚ ਵਹਿਮ ਨਾ ਰਵੇ ਵੀ ਸਾਡੇ ਨਾਲ ਵੱਧ ਘੱਟ ਰੇਟ ਦੀ ਠੱਗੀ ਹੋ ਜੂਗੀ। ਜੇਕਰ ਤੁਸੀਂ ਚਾਹੁੰਦੇ ਹੋ ਵੀ ਤੁਹਾਨੂੰ ਦਾਜ ਵਰੀ ਦਾ ਸਮਾਨ ਸਸਤੇ ਰੇਟਾਂ ਤੇ ਮਿਲੇ, ਤਾਂ ਅੱਜ ਦੀ ਵੀਡੀਓ ਸੰਡੇ ਸਪੈਸ਼ਲ ਹੈ। ਬਹੁਤ ਸੋਹਣੇ ਸੋਹਣੇ ਡਿਜ਼ਾਈਨ ਦਿਖਾਏ ਜਾਣਗੇ, 1000, 1200, 800, 900 ਵਾਲੇ ਆਰਟੀਕਲ ਜਿਹੜੇ 25-2500 ਤੇ ਇੰਸਟਾਗ੍ਰਾਮ ਤੇ ਲੋਕ ਗੱਜ ਗੱਜ ਕੇ ਪਾ ਰਹੇ ਆ। ਜੇਕਰ ਤੁਸੀਂ ਵੀ ਚਾਹੁੰਦੇ ਹੋ ਸਸਤਾ ਤੇ ਵਧੀਆ ਕੱਪੜਾ ਲੈਣਾ, ਸਿਰਫ ਇਸ ਵੀਡੀਓ ਨੂੰ ਪੂਰਾ ਦੇਖਣਾ ਤੁਸੀਂ, ਹੋਰ ਕੁਝ ਨਹੀਂ ਕਰਨਾ। ਆ ਜਾਓ ਰਾਜ, ਸੰਡੇ ਸਪੈਸ਼ਲ ਵੀਡੀਓ, ਧੱਕ ਪਾਉਣ ਵਾਲੇ ਡਿਜ਼ਾਈਨ, ਨਵੇਂ ਨਵੇਂ ਸੌਦੇ, ਜਿਨ੍ਹਾਂ ਨੇ ਕਰਨਾ ਕੰਮ ਸ਼ੁਰੂ, ਤੇਜ਼ੀ ਨਾਲ ਪਹੁੰਚੋ ਮੀਸ਼ਾ ਵਾਲਿਆਂ ਦੇ ਸਟੋਰ ਤੇ। ਡਿਜ਼ਾਈਨਿੰਗ ਬੜੀ ਸ਼ਾਨਦਾਰ ਹੈ ਤੇ ਪੀਸ ਬੜੇ ਸ਼ਾਨਦਾਰ। ਦੇਖੋ ਜੀ, ਸ਼ਾਨਦਾਰ ਡਿਜ਼ਾਈਨਾਂ ਦੇ ਨਾਲ, ਪੀਸ ਸ਼ਾਨਦਾਰ ਦੇ ਨਾਲ ਆ ਗਏ ਆ ਤੁਹਾਡੇ ਸ਼ਹਿਰ ਲੁਧਿਆਣੇ 'ਚ ਵੀਡੀਓ ਲੈ ਕੇ। 460 ਰੁਪਏ ਦੀ ਰੇਂਜ ਦੇ ਵਿੱਚ ਡਿਜੀਟਲ ਦੇ 8 ਪੀਸ, 8 ਡਿਜ਼ਾਈਨ ਲਾਤਾ ਤੁਹਾਡੇ ਵੀਰ ਨੇ ਲੰਗਰ। ਆਇਓ ਫਟਾਫਟ। ਤੇ ਹੁਣ ਦੇਣੀਆਂ ਤੁਹਾਨੂੰ ਆਈਟਮਾਂ ਪਟੋਲੇ, ਪਟੋਲੇ, ਪਟੋਲੇ ਪਿਓਰ ਦੁਪੱਟਿਆਂ ਦੇ ਨਾਲ, ਪਿਓਰ ਦੁਪੱਟੇ, ਡਿਜੀਟਲ ਪ੍ਰਿੰਟ, ਰੇਂਜ ਰੱਖਤੀ ਹੈ ਭਾਜੀ 475 ਰੁਪਏ ਦੀ ਰੇਂਜ, ਫੁੱਲ ਪਿਓਰ ਦੀਆਂ ਚੁੰਨੀਆਂ। ਜੇ ਪਿਓਰ ਦਾ ਨਾ ਹੋਵੇ ਦੁਪੱਟਾ, 1 ਲੱਖ ਰੁਪਇਆ ਦੇਣਾ ਇਨਾਮ। ਤੇ ਬਹੁਤ ਸੋਹਣੀਆਂ ਸੋਹਣੀਆਂ ਚੀਜ਼ਾਂ ਅੱਜ ਤੁਹਾਨੂੰ ਵੀਡੀਓ 'ਚ ਦਿਖਾਣੀਆਂ ਭਾਜੀ। ਅੱਜ ਵੀਡੀਓ ਰਹੇਗੀ ਪ੍ਰੀਮੀਅਮ ਰੇਂਜ ਦੀ ਤੇ ਸੰਡੇ ਸਪੈਸ਼ਲ, ਸੰਡੇ ਸਪੈਸ਼ਲ ਵੀਡੀਓ ਹੈ। ਤੇ ਭਰਾ, ਮੈਂ ਸੰਨੀ ਬੇਨਤੀ ਕਰਦਾ ਤੈਨੂੰ, ਕੋਈ ਅੱਜ ਇਹੋ ਜਿਹਾ ਕੰਮ ਨਾ ਕਰੀਂ ਜਿਹਦੇ ਨਾਲ ਫੇਰ ਮੇਰਾ ਅੰਤਰਾਤਮਾ ਹਿੱਲ ਜਾਵੇ, ਫੇਰ ਵੀਡੀਓ ਬਾਅਦ 'ਚ ਤੁਸੀਂ ਡਿਲੀਟ ਕਰਾਉਂਦੇ ਫਿਰਦੇ ਹੋ। ਦੇਖੋ ਜੀ ਮਹਾਰਾਜ, ਨਵੇਂ ਡਿਜ਼ਾਈਨ, ਸਲਵਾਰਾਂ ਤੇ ਕਢਾਈਆਂ। ਆਹ ਦੇਖੋ, ਸੁੱਥਣਾਂ ਤੇ ਕਢਾਈ, ਦੇਖ ਲਓ ਚੰਗੀਆਂ ਚੀਜ਼ਾਂ। ਲਓ ਜੀ ਮਹਾਰਾਜ, ਦੇਖੋ ਜੀ, ਆਹ ਪਹਿਲਾਂ ਸਲਵਾਰ ਦੇਖੋ, ਉਸ ਤੋਂ ਬਾਅਦ ਕਮੀਜ਼ ਦੇਖੋ, ਉਸ ਤੋਂ ਬਾਅਦ ਦੇਖੋ ਦੁਪੱਟਾ। 350 ਚ। ਮੈਂ ਕਹਿੰਦਾ ਇਹੋ ਜਿਹੇ ਰੇਟ ਆ ਨਾ, ਜਿਨ੍ਹਾਂ ਨੇ ਕੰਮ ਤੋਰਨ ਦੀ ਸੋਚ ਰਹੇ ਆ, ਮੈਂ ਕਹਿੰਦਾ ਸੋਚਣਾ ਬੰਦ ਕਰੋ ਤੇ ਆ ਜਾਓ। ਸਹੀ ਤੁਹਾਨੂੰ ਮੈਂ ਦੱਸਾਂ ਜਿਹੜੀ ਗੱਲ। ਉਸ ਤੋਂ ਬਾਅਦ ਡਿਜ਼ਾਈਨਿੰਗ 'ਚ ਆਪਣੇ ਕੋਲ ਕੋਈ ਕਮੀ ਨਹੀਂ, ਪਿਓਰ ਦੁਪੱਟੇ ਵਾਲੇ ਡਿਜ਼ਾਈਨ ਬਹੁਤ ਨੇ। ਦਿਖਾ ਤਾਂ ਦਿੱਤਾ ਹੁਣ ਸਾਰੇ, ਅੱਜ ਵੀਡੀਓ 'ਚ ਹੀ ਦਿਖਾਉਣੇ। ਕਰਤੀ ਉਹੀ ਗੱਲ ਜਿਹਦੀ ਮੈਂ ਡਰਦਾ ਸੀ, ਪਿਓਰ ਦੁਪੱਟਾ।
ਪਿਓਰ ਦੁਪੱਟਾ, ਪਿਓਰ ਕੈਮਰਿਕ ਦੇ ਬੇਸ, ਉਰਲੀ ਲੱਗੇ ਹੋਏ, ਉਹ ਸੌਰੀ, ਆਊਟਲਾਈਨਿੰਗ ਵਾਲੇ ਡਿਜ਼ਾਈਨ, ਪਿਓਰ ਦੀ ਚੁੰਨੀਆਂ ਦੇ ਨਾਲ। ਆਇਓ ਸਟੇਸ਼ਨ ਦੇ ਸਾਹਮਣੇ JMD ਮਾਲ 'ਚ, ਰੇਂਜ 1000, 1500, 1200, 1800, ਜਿੱਥੇ ਮਰਜ਼ੀ ਵੇਚੋ। 765 ਰੁਪਏ ਦੀ ਰੇਂਜ 'ਚ ਬਾਬਾ ਜੀ, ਰੰਗ ਦੇਖੋ ਕਿੰਨੇ ਸੋਹਣੇ ਆ। ਪਿਓਰ ਕਾਟਨ ਦੇ ਆਰਟੀਕਲ, ਪਿਓਰ ਜਾਮ ਤੇ ਡਿਜ਼ਾਈਨ, ਇੱਕ ਨੰਬਰ ਚੀਜ਼ਾਂ ਆ ਗਈਆਂ ਨੇ ਮੀਸ਼ਾ ਵਾਲਿਆਂ ਦੇ ਸਟੋਰ ਤੇ। ਹੁਣ ਤੁਹਾਨੂੰ ਦਿਖਾਵਾਂਗੇ ਡਿਜ਼ਾਈਨ ਬਹੁਤ ਹੀ ਜ਼ਿਆਦਾ ਸ਼ਾਨਦਾਰ, ਡਿਜ਼ਾਈਨਿੰਗ ਬਹੁਤ ਜ਼ਿਆਦਾ ਜਾਨਦਾਰ ਤੇ ਪਟਿਆਲਾ ਤੋਂ ਆਏ ਹੋਏ ਡਿਜ਼ਾਈਨ, ਸਾਰੇ ਨਵੇਂ ਡਿਜ਼ਾਈਨ ਤੁਹਾਨੂੰ ਦਿਖਾਣੇ ਆ ਆਪਾਂ ਅੱਜ ਵੀਡੀਓ ਦੇ ਵਿੱਚ। ਬਹੁਤ ਸੋਹਣੇ ਸੋਹਣੇ ਡਿਜ਼ਾਈਨਿੰਗ, ਬੜੇ ਸ਼ਾਨਦਾਰ ਮਾਲ, ਜਾਨਦਾਰ ਆਈਟਮਾਂ, ਕਲਰ ਚਾਰਟ ਸੋਹਣੇ, ਨਵੇਂ ਕਲਰ ਚਾਰਟਾਂ ਦੇ ਨਾਲ ਵੀਰ ਜੀ ਆ ਚੁੱਕੇ ਨੇ ਸਾਡੇ ਸਟੋਰ ਤੇ। ਬਹੁਤ ਵਧੀਆ ਡਿਜ਼ਾਈਨਿੰਗ 765 ਰੁਪਏ ਦੀ ਰੇਂਜ 'ਚ। ਇਦਾਂ ਦੇ ਮਾਲ 500-600 ਤੋਂ ਸ਼ੁਰੂ ਹੋ ਜਾਂਦੇ ਆ। ਪਿਓਰ ਦੁਪੱਟੇ ਵਾਲੇ ਆਰਟੀਕਲ ਬਚਦੇ ਹੀ ਕੋਈ ਨਹੀਂ। ਸ਼ਾਮ ਨੂੰ ਵੀਡੀਓ ਪੈ ਰਹੀ ਹੈ, ਸਵੇਰ ਨੂੰ ਖਾਲੀ। ਤੁਸੀਂ ਟੈਨਸ਼ਨ ਨਾ ਲਓ, ਬਸ ਆ ਜਾਓ। ਪੰਜ ਪੰਜ ਕਲਰਾਂ ਦੇ ਚਾਰਟ ਨੇ ਤੇ ਸਟੇਸ਼ਨ ਦੇ ਸਾਹਮਣੇ ਆਪਣੀ ਦੁਕਾਨ ਹੈ।
ਹੈਲੋ।
ਨੰਬਰ ਆਫ ਆਰਟੀਕਲ ਫੇਰ ਦਿਖਾਉਂਦੇ ਰਹੀਓ। ਚਿੱਟਾ ਸੂਟ ਫ੍ਰੀ ਦੇਣਾ ਆਪਾਂ, ਜਿਹੜਾ ਚਿੱਟਾ ਵੀਡੀਓ ਦੇ ਵਿੱਚ ਪਹਿਲਾ ਚਿੱਟਾ ਸੂਟ ਦਿਖਾਇਆ ਜੇ।
ਉਹ ਯਾਰ ਸੌਦਾ ਕਿੱਦਾਂ ਕਿੱਦਾਂ, ਮੈਨੂੰ ਦੱਸ ਨਾ ਮਾੜਾ ਜਿਹਾ ਯਾਰ।
ਆਹ ਦੇਖੋ ਮਹਾਰਾਜ,
ਬੈਂਕ ਵਾਲਾ ਯਾਰ ਉਹ ਕਹਿੰਦਾ 35 ਤਾਂ ਹੈਗਾ ਹੀ ਆ,
ਮਹਾਰਾਜ ਕਰੋੜਾਂ ਰੁਪਏ ਦੇ ਸੌਦੇ ਸਾਡੇ ਕੋਲ ਨੇ, ਕਰੋੜਾਂ ਰੁਪਏ ਦੇ, ਕਈ ਕਈ ਕਰੋੜਾਂ ਦੇ ਸੌਦੇ ਸਾਡੇ ਕੋਲ ਹੈ।
ਤੇ 12 ਚ ਦੇ ਦਿਆਂਗਾ, ਜੋ ਹੋਰ ਕੀ ਚਾਹੀਦਾ?
ਆਜੋ ਜੇ ਤੁਸੀਂ ਸੌਦੇ ਲੈਣੇ।
ਅੱਛਾ।
ਲਓ ਜੀ ਮਹਾਰਾਜ, ਸੌਦਿਆਂ ਦਾ ਕੰਮ ਵੀ ਤੋਰਿਆ, ਹੁਣ ਸਿੱਧਾ ਕਰਕੇ ਦਿਖਾਣਾ ਤੁਹਾਨੂੰ।
ਅੱਛਾ।
ਆਰਟੀਕਲ ਬੜਾ ਸ਼ਾਨਦਾਰ ਹੈ, ਇੰਪੋਰਟਡ ਕੱਪੜਾ ਵਾ ਤੇ ਨਵੀਆਂ ਚੀਜ਼ਾਂ।
ਕੋਈ ਹੋਰ ਹੋਰ ਦਿਖਾਦਾ ਕੋਈ?
ਸਟੇਸ਼ਨ ਦੇ ਸਾਹਮਣੇ JMD ਮਾਲ 'ਚ ਸਾਡੀ ਦੁਕਾਨ ਹੈ ਬਾਈ ਜੀ, ਆਜੋ। 765 ਰੁਪਏ ਦੀ ਰੇਂਜ ਦਾ ਪਿਓਰ ਵਿਸਕੋਸ ਮਸਲੀਨ ਦਾ ਕੱਪੜਾ, ਪਿਓਰ ਵਿਸਕੋਸ ਮਸਲੀਨ ਦਾ ਹੀ ਸੂਟ।
ਐਪਲ ਵਾਲਾ ਪਿਆ, ਕਬਜ਼ਾ ਖਾਲੀ ਕਰਾ ਲੂੰਗੇ। ਠੀਕ ਹੈ।
ਤੇ ਵਿੱਚ ਫੋਨ ਆ ਰਿਹਾ ਆਪਣੇ ਨਵੀਨ ਭਾਜੀ ਦਾ, ਹਟਦੇ ਹੀ ਨਹੀਂ ਹੈਗੇ।
ਮੈਂ ਬੈਂਕ ਚੇਂਜ ਕਰ ਜਾ, ਮੈਂ ਦੇਣਾ, ਮੈਂ ਹੁਣੀ ਪਾਉਣਾ, ਠੀਕ ਹੈ, 5 ਮਿੰਟਾਂ 'ਚ।
765 ਰੁਪਏ ਦੀ ਰੇਂਜ ਦੇ ਵਿੱਚ, 765 ਰੁਪਏ ਦੀ ਰੇਂਜ 'ਚ ਆਰਟੀਕਲ ਬੜਾ ਹੀ ਸ਼ਾਨਦਾਰ ਹੈ ਬਾਬਾ ਜੀ।
ਦੋ ਤਿੰਨ ਸੌਦੇ ਹੋ।
ਅੱਜ ਤੁਹਾਨੂੰ ਦੇਣੇ ਆ ਕਈ ਆਰਟੀਕਲ, ਦੋ ਤਿੰਨ ਸੌਦੇ ਵੀ ਦੇਣੇ ਆ ਨਾਲ। ਦੇਖੋ ਮਹਾਰਾਜ, ਸਾਰੇ ਸੌਦੇ ਦੇਣੇ ਆ ਸਸਤੇ ਰੇਟ ਤੇ। ਕੋਈ ਤੁਹਾਨੂੰ 10-15 ਕਰੋੜ ਖਰਚਣ ਦੀ ਲੋੜ ਨਹੀਂ, ਉਹੀ ਸੌਦਾ ਤੁਹਾਨੂੰ ਅਸੀਂ 1.25 ਕਰੋੜ ਦਾ ਚੁਕਾ ਦੇਣਾ। ਹਿਸਾਬ ਲਾ ਲਓ ਕਿੰਨੀ ਕਮਾਈ ਕਰਕੇ ਤੁਸੀਂ ਕਿਤੇ, ਮਤਲਬ ਮੈਂ ਸੋਚ ਰਿਹਾ ਵੀ ਸਾਊਥ ਸਿਟੀ ਵਾਲੀ ਨਹਿਰ 'ਚ ਨਾ ਡਿੱਗ ਜਿਓ। ਦੇਖੋ ਜੀ ਆਰਟੀਕਲ ਬੜੇ ਜ਼ਬਰਦਸਤ, ਬਹੁਤ ਸ਼ਾਨਦਾਰ ਚੀਜ਼ਾਂ। ਕੱਪੜੇ ਦਾ ਕੰਮ ਕਰਨਾ ਪੈਣਾ ਹੁਣ ਬੰਦ ਤੇ ਹੁਣ ਕਰਨੇ ਪੈਣੇ ਆ ਸੌਦੇ ਸ਼ੁਰੂ। ਲਓ ਜੀ, 795 ਰੁਪਏ ਦੀ ਰੇਂਜ 'ਚ ਆਰਟੀਕਲ ਇੱਕ ਤੋਂ ਇੱਕ, ਕਲਰ ਚਾਰਟ ਚੈੱਕ ਕਰਦੇ ਰਹੋ। 795, 95 ਭਾਜੀ, ਖਰਚੇ ਬਹੁਤ ਹੈ। 795 ਰੁਪਏ ਰੇਟ ਸਹੀ ਕਰਦਾ। ਬਹੁਤ ਸੋਹਣੀ ਸੋਹਣੀਆਂ ਚੀਜ਼ਾਂ, ਬਹੁਤ ਨਵੇਂ ਨਵੇਂ ਡਿਜ਼ਾਈਨ। ਇੱਕੋ ਟਰ ਲਾਤ ਜੈਡ ਹੋ ਤੁਸੀਂ ਬਸ। ਬਹੁਤ ਸਮਝਦਾਰੀ ਵਾਲੇ ਡਿਜ਼ਾਈਨ ਹੈ। ਦਿਖਾ ਤਾਂ ਦਿੱਤਾ, ਹੁਣ ਤਿੰਨ ਵਾਰੀ ਦਿਖਾਵਾਂ ਇਹੀ ਆਰਟੀਕਲ। ਲਓ ਜੀ, ਇਹ ਥੋੜਾ ਹੀ ਹਿੱਲ ਪੈ ਜਾਂਦੀ ਹੈ ਜਦੋਂ ਮਾਲ ਜ਼ਿਆਦਾ ਹੋਵੇ ਨਾ ਜੀ, ਥੋੜਾ ਜਿਹਾ ਹੋ ਹੀ ਜਾਂਦਾ। ਲਓ ਜੀ ਮਹਾਰਾਜ, ਆਹ ਲਓ ਸਾਊਥ ਕਾਟਨ ਨਵੇਂ ਬੇਸ, ਨਵੀਆਂ ਚੀਜ਼ਾਂ, ਕੋਟੇ ਡੋਰੀਏ ਦੇ ਦੁਪੱਟੇ ਤੇ ਰੇਂਜ ਰੱਖਤੀ 825 ਰੁਪਏ। 825 ਰੁਪਏ ਦੀ ਰੇਂਜ ਦੇ ਵਿੱਚ ਨਵੇਂ ਡਿਜ਼ਾਈਨ, ਨਵੀਆਂ ਚੀਜ਼ਾਂ। ਸਕਰੀਨਸ਼ਾਟ ਲੈਂਦੇ ਰਹੋ। ਜਿਹਨੇ ਲਾਈਵ ਆ ਕੇ ਲੈਣਾ ਹੈ, ਸਟੇਸ਼ਨ ਦੇ ਸਾਹਮਣੇ ਆਪਣੀ ਦੁਕਾਨ ਆ ਬਾਈ ਜੀ, JMD ਮਾਲ 'ਚ। ਕੋਈ 995, ਕੋਈ 1095, ਇਹ ਕੋਈ ਨਹੀਂ ਜੰਮਿਆ ਜਿਹਨੇ ਦੇਣਾ ਤੁਹਾਨੂੰ 825 ਰੁਪਏ ਦੀ ਰੇਂਜ ਦੇ ਵਿੱਚ ਸੈਮੀ ਸਟਿਚ ਆਰਟੀਕਲ। ਬਹੁਤ ਸ਼ਾਨਦਾਰ ਮਾਲ ਹੈ ਬਾਈ ਜੀ। ਆਹ ਸਲਵਾਰ ਹੈ, ਆਹ ਹੈਗਾ ਦੁਪੱਟਾ 2.5 ਮੀਟਰ ਦਾ ਟੂ ਸਾਈਡ। ਸੋ ਨਵੇਂ ਨਵੇਂ ਕਨਸੈਪਟ, ਨਵੇਂ ਚੀਜ਼ਾਂ ਸ਼ੁਰੂ ਕਰਤੀਆਂ ਨੇ। ਆ ਜਾਓ JMD ਮਾਲ ਦੇ ਵਿੱਚ। ਸੰਡੇ ਸਪੈਸ਼ਲ, ਸੰਡੇ ਲਈ ਵੈਰਾਈਟੀ ਆਪਾਂ ਤੁਹਾਨੂੰ ਪਤਾ ਹੀ ਹੈ ਵੀ ਆਮ ਨਾਲੋਂ ਵੱਧ ਰੱਖਦੇ ਆ। ਵਾਈਟ ਬਲੈਕ ਸੋਲੋ, ਕਹਿੰਦਾ ਮੈਨੂੰ ਛੇਤੀ ਖੋਲੋ। ਲਓ ਜੀ, ਖੋਲਤਾ ਬਾਈ, ਖੋਲਤਾ। ਆਹ ਦੇਖੋ ਜੀ ਡਿਜ਼ਾਈਨ, ਫੁੱਲ ਕਿੱਥੇ ਕਿੱਥੇ ਪਾਏ ਆ, ਇਹ ਤੁਸੀਂ ਦੱਸੋ ਵੀਡੀਓ ਦੇ ਵਿੱਚ। ਕਿਆ ਦੁਪੱਟਾ ਸ਼ਾਨਦਾਰ ਹੈ। 845 ਰੁਪਏ ਦੀ ਰੇਂਜ ਦੇ ਵਿੱਚ ਆਰਟੀਕਲ, ਵਾਈਟ ਤੇ ਬਲੈਕ, ਦੋ ਲੈਣੇ ਦੋ, ਚਾਰ ਲੈਣੇ ਚਾਰ, ਅੱਠ ਲੈਣੇ ਅੱਠ। ਜਿੰਨੀ ਕੁਆਂਟੀਟੀ ਤੁਸੀਂ ਚਾਹੁੰਦੇ ਹੋ ਭਾਜੀ, ਉਨੀ ਕੁਆਂਟੀਟੀ ਮਿਲੂਗੀ। ਐਕਚੁਅਲ ਹੋਲਸੇਲ ਤੇ ਰਿਟੇਲ ਦੀਆਂ ਦੁਕਾਨਾਂ ਦੇ ਵਿੱਚ ਫਰਕ ਜਿਹੜਾ ਹੈ ਨਾ, ਉਹ ਸਮਝਣ ਦੀ ਕੋਸ਼ਿਸ਼ ਕਰੋ, ਮੈਂ ਤਾਂ ਇਹੀ ਕਹੂੰਗਾ ਤੁਹਾਨੂੰ। ਲਓ ਜੀ, ਆਰਟੀਕਲ ਰੀਸਟਾਕ ਕੀਤਾ ਆਪਾਂ, ਬਹੁਤ ਸੋਹਣਾ ਆਰਟੀਕਲ ਹੈ। ਲਓ ਜੀ ਮਹਾਰਾਜ, ਦੁਪੱਟਾ ਬੜਾ ਹੀ ਸ਼ਾਨਦਾਰ, ਰੇਂਜ ਹੈਗੀ 860, ਮਾਰ ਦੋ ਗੱਠ ਤੇ 860 ਰੁਪਏ ਦੀ ਰੇਂਜ 'ਚ। ਕਲਰ ਚਾਰਟ ਤੁਸੀਂ ਦੇਖੋ, ਕਿੰਨੇ ਸ਼ਾਨਦਾਰ ਕਲਰ ਚਾਰਟ ਆ ਬਾਈ ਜੀ। 860 ਰੁਪਏ ਦੀ ਰੇਂਜ 'ਚ ਜਲਦੀ ਤੋਂ ਪਹਿਲਾਂ ਬੁੱਕ ਕਰ ਲਓ, grab your articles as soon as possible। ਤੇ ਆਹ ਦੇਖੋ ਜੀ ਚੀਜ਼ਾਂ, ਚਿੱਟੇ ਦੇ ਪੀਸ ਕਿਆ ਖਿੜਿਆ, ਦੋ ਕਲਰ ਹੈ, ਕੋਈ 1095 ਨਹੀਂ, ਕੋਈ 995 ਨਹੀਂ, ਕੋਈ 1295 ਨਹੀਂ, 865 ਰੁਪਏ ਦੀ ਰੇਂਜ। ਮਿੱਠੇ ਰੇਟਾਂ ਦੇ ਵਿੱਚ ਮਾਲ ਜੇਕਰ ਤੁਸੀਂ ਲੈਣਾ ਹੈ ਤਾਂ ਆਜੋ ਛੇਤੀ ਤੋਂ ਪਹਿਲਾਂ ਮੀਸ਼ਾ ਵਾਲਿਆਂ ਦੇ ਸਟੋਰ ਤੇ। 865 ਰੁਪਏ ਚ ਮਹਾਰਾਜ ਕਿਤੇ ਮਰਜ਼ੀ ਟਰਾਈ ਕਰ ਲਿਓ, ਕੁਆਂਟੀਟੀ ਦੀ ਕੋਈ ਕਮੀ ਨਹੀਂ, ਫੁਲਕੇ ਪੂਰੇ ਨੇ। ਜਿਹਨੇ ਜਿਹਨੇ ਆਣਾ ਹੈ, ਲੰਗਰ ਫੁੱਲ ਚੱਲੂਗਾ। ਤੇ ਹੁਣ ਤੁਹਾਨੂੰ ਦਿਖਾ ਰਹੇ ਹਾਂ ਕੁਛ ਇਹੋ ਜਿਹੀਆਂ ਚੀਜ਼ਾਂ ਜਿਨ੍ਹਾਂ ਨੇ ਬਣਾਤਾ ਸਾਡਾ ਨਾਮ ਪੂਰਾ ਵਰਲਡ ਵਾਈਡ। ਇਹ ਚੀਜ਼ਾਂ 25-2500 ਦੀ ਰੇਂਜ 'ਚ ਬਾਈ ਜੀ ਵਿਕਦੀਆਂ ਨੇ, 25-2500 ਦੀ ਰੇਂਜ 'ਚ ਵੀ ਨੈਕ ਦੇ ਆਰਟੀਕਲ, ਦੁਪੱਟੇ ਬੜੇ ਸੋਹਣੇ ਆ ਚੰਦਰੇ। 1125 ਦੀ ਰੇਂਜ ਰੱਖੀ ਹੈ ਮਹਾਰਾਜ। ਬਹੁਤ ਟੋਨ ਟੂ ਟੋਨ ਮਾਲ ਵਿਕ ਰਿਹਾ। ਕਲਰ ਚਾਰਟ ਤੁਸੀਂ ਦੇਖ ਸਕਦੇ ਹੋ, ਕਲਰ ਬਹੁਤ ਸੋਹਣੇ ਆ, ਬਹੁਤ ਵਧੀਆ ਚੀਜ਼ਾਂ, 1125 ਰੁਪਏ। ਤੇ ਹੁਣ ਇੱਕ ਡਿਜ਼ਾਈਨ ਜਿਹੜਾ ਰਹਿ ਗਿਆ ਸੀਗਾ, ਬੁਲਬੁਲ ਦਾ ਬੱਚਾ, ਬੁਲਬੁਲ ਦਾ ਸੋਹਣਾ ਜਿਹਾ ਬੱਚਾ। ਲਓ ਮਹਾਰਾਜ, ਦੇਖੋ ਚੀਜ਼ਾਂ ਲਾਂਗ ਲੈਂਥ ਜੀ, ਲੈਂਥਾਂ ਦੀ ਗੱਲ ਨਾ ਕਰਿਓ, ਲੈਂਥਾਂ ਪੂਰੀਆਂ ਨੇ। ਰੇਂਜ ਰੱਖਤੀ ਆ 895। ਬਹੁਤ ਸੋਹਣੇ ਮਾਲ, ਕੱਟ ਵਰਕ ਚੈੱਕ ਕਰੋ ਬਾਈ ਜੀ, ਸੁਪਰ ਹਿੱਟ ਕੱਟ ਵਰਕ ਹੈ। ਕਲਰ ਚਾਰਟ 895, ਸਟੇਸ਼ਨ ਦੇ ਕੋਲ ਆਣਾ ਪੈਣਾ ਤੁਹਾਨੂੰ, JMD ਮਾਲ। ਤੇ ਆਹ ਚੱਕੋ ਇੱਕ ਡਿਜ਼ਾਈਨ ਹੋਰ, ਬੰਬੂ ਕਾਟ ਡਿਜ਼ਾਈਨ ਆ ਸਾਡਾ ਪੂਰਾ ਹਿੱਟ, ਮੈਂ ਕਹਿੰਦਾ ਰਿਪੀਟਾਂ ਚੱਲ ਰਹੀਆਂ ਨੇ। ਤੇ ਰੇਂਜ ਦੇਖੋ ਜੀ, ਕੋਟਾ ਚੈੱਕਸ ਦੇ ਉੱਤੇ ਭਟੂਰਾ ਡਿਜ਼ਾਈਨ ਹੈ, 1145 ਰੁਪਏ ਦੀ ਰੇਂਜ।
ਹੈਲੋ ਜੀ ਭਟੂਰੇ ਛੋਲੇ ਸਰ।
ਅਕਲ ਸਿੱਖ ਲੈ, ਮਾੜੀ ਮੋਟੀ ਸਿੱਖ।
ਉਹ ਗਿਆ ਸਾਲਾ ਕੁਛ।
ਭਾਜੀ ਇਹ ਨਵਾਂ ਡਿਜ਼ਾਈਨ ਆ ਚੁੱਕਿਆ ਹੈ, ਬੋਰਿੰਗ ਦੇ ਕੰਮ ਹੈ, ਬਹੁਤ ਸੋਹਣੇ ਸੋਹਣੇ ਚੀਜ਼ਾਂ ਤੇ ਨਵੀਆਂ ਚੀਜ਼ਾਂ ਲਈ ਸੰਪਰਕ ਕਰੋ। 1195 ਰੁਪਏ ਦੀ ਰੇਂਜ 'ਚ ਆਰਟੀਕਲ ਬੜਾ ਹੀ ਸ਼ਾਨਦਾਰ ਹੈ, ਬਹੁਤ ਸੋਹਣੀ ਚੀਜ਼ ਹੈ, ਬਹੁਤ ਸੋਹਣੇ ਰੇਟ ਹੈ, ਮਿੱਠੇ ਰੇਟ, ਨਵੀਆਂ ਚੀਜ਼ਾਂ। ਇਹ ਆਹ ਦੇਖੋ, ਰੇਂਜਾਂ ਵੀ ਬਹੁਤ ਜ਼ਿਆਦਾ ਮਿੱਠੀਆਂ, 1145 ਰੁਪਏ ਦੀ ਰੇਂਜ ਦੇ ਵਿੱਚ। ਹੋ ਜਾ ਅੱਗੇ ਪਿੱਛੇ ਹੁਣ। 1145 ਰੁਪਏ ਦੀ ਰੇਂਜ ਦੇ ਵਿੱਚ ਕੋਟਾ ਚੈੱਕਸ ਦੇ ਦੁਪੱਟੇ ਸਟੇਸ਼ਨ ਦੇ ਸਾਹਮਣੇ ਮਿਲਣਗੇ, JMD ਮਾਲ 'ਚ ਤੁਹਾਨੂੰ ਫੁਲਕੇ। ਬਹੁਤ ਸੋਹਣੇ ਸੋਹਣੇ ਡਿਜ਼ਾਈਨ ਹੈ, ਡਿਜ਼ਾਈਨਿੰਗ ਪੂਰੀ ਵਧੀਆ। ਤੁਸੀਂ ਸਕਰੀਨਸ਼ਾਟ ਭੇਜੋ, ਆਨਲਾਈਨ ਵੀ ਮੰਗਾਣਾ ਹੈ ਤੇ ਸਾਡੇ ਨਾਲ ਕਰੋ ਸੰਪਰਕ। ਵੀ ਸ਼ੇਪ ਗਲੇ, A B C D E ਸਭ ਫੇਲ ਹੋ ਗਏ, ਹੁਣ ਵੀ ਚੱਲਣ ਵਾਲੇ ਆ। 1195 ਰੁਪਏ ਦੀ ਰੇਂਜ 'ਚ ਮੈਂ ਕਹਿੰਦਾ ਕਲਾਕਾਰੀ ਪੂਰੀ ਹੈ ਜੀ ਤੇ ਡਿਜ਼ਾਈਨਿੰਗ ਵੀ ਬੜੀ ਜ਼ਬਰਦਸਤ ਹੈ। ਠੀਕ ਹੈ ਜੀ, ਕੱਪੜੇ ਦਾ ਗਿਆਨ ਦੇਣ ਦੀ ਲੋੜ ਨਹੀਂ, ਅੱਜ ਕੱਲ੍ਹ ਨਵੇਂ ਗਿਆਨੀ ਆ ਰਹੇ ਆ ਕੱਪੜੇ ਦਾ ਗਿਆਨ ਦੇਣ ਵਾਲੇ, ਉਹਨਾਂ ਦੀ ਗੱਲਾਂ ਨੂੰ ਨਾ ਸੁਣੋ ਤੇ ਕੱਪੜੇ ਦਾ ਕੰਮ ਕਰੋ। ਇੰਪਲੀਮੈਂਟ ਕਰਨ ਵਾਲੇ ਦੀ ਉਹ ਜਿੱਤ ਆ। ਇਹ ਜਿਹੜੇ ਗੱਲਾਂ ਮਾਰਦੇ ਨਾ ਟੇਬਲਾਂ ਤੇ ਬਹਿ ਕੇ, ਇਹ ਸਭ ਫੇਲ ਹੋਏ ਹੋਏ ਖਿਲਾੜੀ, ਮੈਂ ਸਾਰਿਆਂ ਨੂੰ ਜਾਣਦਾ। 1260 ਰੁਪਏ ਦੀ ਰੇਂਜ ਦੇ ਵਿੱਚ ਆਰਟੀਕਲ ਇੱਕ ਤੋਂ ਇੱਕ ਹੈ, ਬ੍ਰਾਂਡਡ ਘਰਾਂ ਦਾ ਕੱਪੜਾ ਮਹਾਰਾਜ, 1260 ਰੁਪਏ ਦੀ ਰੇਂਜ 'ਚ। ਹੁਣ ਸੰਡੇ ਸਪੈਸ਼ਲ ਇੰਨਾ ਕੁ ਸੀਗਾ, ਬਾਕੀ ਹੁਣ ਆ ਕੇ ਪਤਾ ਲੱਗੂਗਾ। ਰੇਂਜ ਵੀ ਵਧੀਆ ਤੇ ਚੀਜ਼ ਵੀ ਵਧੀਆ। 1260 ਰੁਪਏ ਦੀ ਰੇਂਜ 'ਚ ਆਰਟੀਕਲ ਲੈਣ ਲਈ ਆਓ ਤੁਸੀਂ ਮਿਸ਼ਾ ਵਾਲੇ ਦੇ ਸਟੋਰ ਤੇ। ਇਸ ਤੋਂ ਇਲਾਵਾ 100 ਰੁਪਏ ਤੋਂ ਆਪਣੀ ਸਟਾਰਟਿੰਗ ਹੈ, ਸਾਰੀ ਰੇਂਜ ਮਿਲੂਗੀ ਸਸਤੇ ਤੇ।
मैं निकाल देना बाहर 2000।
ਪਹਿਲਾਂ ਆ ਜਾਓ ਜਲਦੀ।
ਠੀਕ ਹੈ।
ਧੰਨਵਾਦ।